ਅਕਾਲੀ ਦਲ ਦੇ ਵੱਲੋਂ ਅੱਜ ਬਸੀ ਪਠਾਣਾ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਉੱਥੇ ਹੀ ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਹੁਣ ਅਕਾਲੀ ਦਲ ਦੀ ਜਿਹੜੀ ਪਾਰਟੀ ਆ, ਉਹਨਾਂ ਨੇ ਲੋਕਾਂ ਨੂੰ ਬਹੁਤ ਕੁਝ ਦਿੱਤਾ ਹੈ ਤੇ ਹੁਣ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਨੂੰ ਜਿਤਾਓ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ ਤੇ ਤੁਸੀਂ ਦੇਖਿਆ ਹੀ ਆ ਕਿ ਕਿਸ ਤਰ੍ਹਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪਿੱਛੇ ਕਾਫਲਾ ਬਣਾ ਕੇ ਭੱਜੀ ਜਾਂਦੇ ਨੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜੋ ਪੰਜਾਬ ਦੇ ਲਈ ਸੋਚਦੀ ਹੈ ਤੇ ਬਾਕੀ ਪਾਰਟੀਆਂ ਤਾਂ ਸਿਰਫ ਦਿੱਲੀ ਤੋਂ ਚੱਲਦੀਆਂ ਨੇ। ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਬਿਆਨ ਦੇ ਕੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਕੇਜਰੀਵਾਲ ਦੇ ਉੱਤੇ ਵੀ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ ਹੈ।
ਅੱਜ ਸਵੇਰੇ ਹਲਕਾ ਬੱਸੀ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕਰ ਰਹੇ ਹਾਂ।
ਹਾਂਜੀ।
ਖਾਲਸਾ ਜੀ, ਇਹ ਪਵਿੱਤਰ ਜਗ੍ਹਾ ਹੈ, ਪੰਜਾਬ ਆਪਣਾ ਘਰ ਹੈ। ਇੱਥੇ ਦੂਜੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ ਕਾਬਜ ਹੋ ਕੇ ਪੰਜਾਬ ਨੂੰ ਤਬਾਹ ਕਰ ਦਿੱਤਾ। ਆਪਾਂ ਇਹਨਾਂ ਦੀਆਂ ਗੱਲਾਂ 'ਚ ਆ ਗਏ। ਕਾਂਗਰਸ ਨੇ ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਈ ਤੇ ਫਿਰ ਲੁੱਟ ਆ। ਝਾੜੂ ਵਾਲਿਆਂ ਨੇ ਤਾਂ ਰਿਕਾਰਡ ਹੀ ਕਾਇਮ ਕਰ ਦਿੱਤਾ, ਇੰਨਾ ਬੁਰਾ ਹਾਲ ਪੰਜਾਬ ਦਾ ਕਰ ਦਿੱਤਾ। ਅੱਜ ਪੰਜਾਬ ਵਿੱਚ ਘਰ ਘਰ ਨਸ਼ੇ ਘਰ ਘਰ ਪਹੁੰਚਾ ਤੇ ਝਾੜੂ ਵਾਲਿਆਂ ਨੇ, ਲੱਖ ਕਰੋੜ ਤੋਂ ਵੱਧ ਕਰਜ਼ਾ ਚੜਾ ਦਿੱਤਾ ਤੇ ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਆ, ਲੁੱਟ ਖੋਹਾਂ ਹੋ ਰਹੀਆਂ। ਮੈਂ ਬੇਨਤੀ ਕਰਨਾ ਚਾਹਣਾ, ਆਪਾਂ ਤਜਰਬੇ ਕਰਨੇ ਛੱਡ ਦਈਏ। ਆਪਣੀ ਮਾਂ ਪਾਰਟੀ, ਕੌਮ ਦੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਬਣਾਈ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਤੁਹਾਡੀ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਿਸ ਪਾਰਟੀ ਨੇ ਕਿਸਾਨ ਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਮੁਫਤ ਬਿਜਲੀ ਦਿੱਤੀ, ਮੰਡੀਆਂ ਬਣਾਈਆਂ, ਖਾਲੇ ਬਣਾਏ, ਅੰਡਰਗਰਾਉਂਡ ਪਾਈਪਾਂ ਬਣਾਈਆਂ, ਨਹਿਰਾਂ ਕੱਢੀਆਂ, ਡੈਮ ਬਣਾਏ। ਜਿਸ ਪਾਰਟੀ ਨੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ ਦਿੱਤੀਆਂ, ਜਿਸ ਪਾਰਟੀ ਨੇ ਸੜਕਾਂ, ਸਕੂਲ, ਹਸਪਤਾਲ, ਏਅਰਪੋਰਟ ਬਣਾਏ। ਅੱਜ ਪੰਜਾਬ ਵਿੱਚ ਜੋ ਕੁਝ ਵੀ ਤਰੱਕੀ ਹੈ, ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡੀ ਆਪਣੀ ਮਾਂ ਪਾਰਟੀ ਦੀ ਸਰਕਾਰ। ਅੱਜ ਜਿਹੜੀ ਜੰਗ ਹੈ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਖਾਲਸਾ ਪੰਥ ਹੈ, ਇੱਕ ਪਾਸੇ ਤੁਸੀਂ ਸਾਰੇ ਹੋ, ਦੂਜੇ ਪਾਸੇ ਆ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ। ਆ ਦਿੱਲੀ ਦੀ ਨੈਸ਼ਨਲ ਪਾਰਟੀਆਂ ਸਾਰੀਆਂ ਲੱਗੀਆਂ ਤੁਹਾਡੇ ਉੱਤੇ ਕਾਬਜ ਹੋਣ ਤੇ। ਤੁਸੀਂ ਦੇਖ ਹੀ ਲਿਆ, ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣੇ ਲੱਗੇ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਉੱਤੇ ਸਰਕਾਰ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਵੀ ਕਮੇਟੀ ਤੇ ਕਾਬਜ ਹੋ ਗਏ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕੰਟਰੋਲ ਚ ਕਰ ਲਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਥੋੜੀ ਤੋੜ ਦਿੱਤੀ ਹੈ। ਕੀ ਤੁਸੀਂ ਕਦੋਂ ਜਾਗੋਗੇ, ਕਦੋਂ ਸੋਚੋਗੇ, ਜਦੋਂ ਆਪਣੇ ਉੱਤੇ ਸਾਰੇ ਆਪਣੇ ਆਪ ਤੇ ਉਹਨਾਂ ਨੇ ਕਾਬਜ ਹੋ ਗਏ? ਆ ਤਾਂ ਉਹੀ ਕਰ ਰਹੇ ਜਿਵੇਂ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਆਪਣੇ ਦੇਸ਼ 'ਚ ਆਈ ਤੇ ਦੇਸ਼ ਨੂੰ ਲੁੱਟ ਕੇ ਲੈ ਗਏ। ਆ ਦਿੱਲੀ ਵਾਲਿਆਂ ਤੋਂ ਬਚ ਗਏ। ਆਪਣੀ ਪਾਰਟੀ, ਆਪਣੀ ਫੌਜ, ਆਪਣੀ ਬਜ਼ੁਰਗਾਂ ਦੀ ਜਥੇਬੰਦੀ, ਪੰਜਾਬ ਦੀ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ, ਪੰਜਾਬ ਨੂੰ ਜੋੜ ਕੇ ਰੱਖਣ ਵਾਲੀ, ਪੰਜਾਬ ਵਿੱਚ ਅਮਨ ਸ਼ਾਂਤੀ ਲਿਆਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਹੈ। ਤਕੜੇ ਹੋ ਕੇ ਦਿਖਾ ਦਈਏ ਕਿ ਐਤਕੀਂ ਜੰਗ ਪੰਜਾਬ ਦੀ ਆ ਦਿੱਲੀ ਵਾਲਿਆਂ ਦੇ ਨਾਲ ਹੈ ਤੇ ਪੰਜਾਬ ਕੌਮ 13 ਦੀਆਂ 13 ਸੀਟਾਂ ਜਿੱਤ ਕੇ ਬਾਹਰ, ਜਿਵੇਂ ਇਹਨਾਂ ਨੇ ਬਾਹਰ ਬੈਰੀਅਰ ਲਾਇਆ ਹੈ, ਆਪਣੇ ਕਿਸਾਨ ਜੋ ਦਿੱਲੀ ਜਾ ਰਹੇ ਸੀ, ਇਹਨਾਂ ਨੇ ਹਰਿਆਣੇ 'ਚ ਬੈਰੀਅਰ ਲਾਤਾ, ਆਪਾਂ ਹੀ ਬੈਰੀਅਰ ਲਾ ਲਈਏ ਦਿੱਲੀ ਵਾਲੀ ਪਾਰਟੀ ਨੂੰ, ਆਪਾਂ ਪੰਜਾਬ 'ਚ ਨਹੀਂ ਵੜਨ ਦੇਣਾ।